ਪਤਾ ਹੀ ਹੋਊਗਾ, ਕਮਾਲੂ ਪਿੰਡ ਧਰਨਾ ਲੱਗਿਆ ਹੋਇਆ ਜਿਹੜਾ ਟਾਇਰਾਂ ਵਾਲੀ ਫੈਕਟਰੀ ਦੇ ਅੱਗੇ, ਤੇ ਉਹਦੇ ਸਿਲਸਿਲੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ। ਇੱਕ ਇਹ ਹੈ ਵੀ ਬਾਈ ਅਮਿਤੋਜ ਮਾਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ। ਸਪੈਸ਼ਲ ਉਹਨਾਂ ਨੇ ਆਪਦੇ ਪੇਜ ਤੋਂ ਵੀਡੀਓ ਪਾ ਕੇ ਪਾਈ ਤੇ ਸਾਨੂੰ ਇਹ ਵੀ ਕਿਹਾ ਹੈ, ਜਿੱਦਣ ਕੋਈ ਤੁਹਾਡੇ ਨਾਲ ਪ੍ਰਸ਼ਾਸਨ ਜਾਂ ਕੋਈ ਵੀ ਧੱਕਾ ਕਰਦਾ ਹੈ, ਅਸੀਂ ਸਾਰੀ ਟੀਮ ਰਾਹੀਂ ਇੱਥੇ ਕਮਾਲੂ ਪਿੰਡ ਆਵਾਂਗੇ। ਤੇ ਅਸੀਂ ਬਾਈ ਦਾ ਧੰਨਵਾਦ ਕਰਦੇ ਹਾਂ ਜਿਹਨੇ ਸਾਡਾ ਸਾਥ ਦਿੱਤਾ ਧਰਨੇ 'ਚ। ਇੱਕ ਅਸੀਂ ਵੈ- ਇੱਕ ਰਾਮਾ ਮੰਡੀ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਵੈਸੇ ਹੀ ਨਹੀਂ ਬੈਠੇ, ਤੁਸੀਂ ਇੱਕ ਦਿਨ ਇੱਥੇ ਆ ਕੇ ਦੇਖੋ, ਇਹਨੂੰ ਬੰਦ ਪਈ ਨੂੰ ਅੱਜ ਤੀਹ ਦਿਨ ਹੋ ਗਏ ਤੇ ਹਜੇ ਵੀ ਇੱਥੇ ਮੁਸਕਾਟ ਮਾਰਦਾ ਹੈ। ਜਦੋਂ ਹਵਾ ਹੋ ਜਾਂਦੀ ਹੈ ਜਿਹੜੇ ਪਾਸੇ ਨੂੰ, ਉਧਰ ਖੜੀਦਾ ਨਹੀਂ। ਅੱਜ ਨਾਲੇ ਕਿ ਤੀਹ ਦਿਨ ਹੋ ਗਏ। ਅਸੀਂ ਕੋਈ ਇਹ ਨਹੀਂ ਹੈਗਾ ਤੁਹਾਡੀ ਇੰਡਸਟਰੀ ਦੇ ਜਾਂ ਤੁਹਾਡੀਆਂ ਫੈਕਟਰੀਆਂ ਦੇ ਖਿਲਾਫ ਹੈ ਨਹੀਂ ਅਸੀਂ। ਅਸੀਂ ਸਿਰਫ ਤੁਹਾਡੀਆਂ ਤੇ ਲੱਗੀਆਂ ਛੇ ਸੱਤ ਫੈਕਟਰੀਆਂ ਲੱਗੀਆਂ, ਚੱਕੀਆਂ ਲੱਗੀਆਂ ਹੋਈਆਂ, ਸਾਨੂੰ ਕੋਈ ਇਤਰਾਜ਼ ਨਹੀਂ ਉਹਨਾਂ ਤੇ, ਠੀਕ ਹੈ। ਅਸੀਂ ਸਿਰਫ ਸਾਨੂੰ ਇਹ ਟਾਇਰ ਅ, ਬਿਆਲੀ ਤੋਂ ਲੈ ਕੇ ਅਠਤਾਲੀ ਟਨ ਇਹ ਟਾਇਰ ਰੋਜ਼ ਫੂਕਦਾ ਹੈ, ਪੰਜ ਟਰਾਲੇ ਹੋ ਗਏ, ਉਹਨਾਂ ਦਾ ਪੋਲਿਊਸ਼ਨ ਦੇਖੋ ਕਿੰਨਾ ਹੋਊਗਾ, ਠੀਕ ਹੈ। ਬਸ ਅਸੀਂ ਇੱਕ ਇਹੀ ਸਪੈਸ਼ਲ ਇਸ ਦੇ ਵਾਸਤੇ ਵੀਡੀਓ ਬਣਾਈ ਸੀ। ਬਾਈ ਅਮਿਤੋਜ ਮਾਨ ਦਾ ਅਸੀਂ ਧੰਨਵਾਦ ਕਰਦੇ ਹਾਂ। ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।